ਲੇਵੇ ਵਾਲੇ ਪਾਸੋਂ ਤਾਂ ਤੁਸੀਂ ਦੇਖ ਲਓ ਵੀ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਜਿਹੜਾ।
ਹੋਣੀ ਉਹਨੂੰ ਰਜਾ ਕੇ ਬੱਚੀ ਨੂੰ ਵੀ ਜਦੋਂ ਉਹ ਹੋ ਗਿਆ ਨਾ ਵੀ ਉਹ ਕੋਈ ਫਾਇਦਾ ਯਾਰ ਦੁੱਧ ਪਿੱਛੇ ਝੂਠ ਬੋਲੀ ਜਾਂਦਾ ਅੱਜ ਕੱਲ੍ਹ ਦੇਖਦਾ ਹੁਣ।
ਅੱਛਾ, ਵਾਲਾ ਪਾਸਾ ਜਿਹੜਾ ਹੈਗਾ ਮੱਝ ਦਾ ਬਹੁਤ ਜ਼ਿਆਦਾ ਚੰਗਾ ਲੇਵਾ ਫਿਕਸ।
ਇਹਨੂੰ ਨਵਾ ਕੇ ਨਾ ਇਹਦੀ ਕਰੀ ਚੱਲ ਮੇਰੀ ਲਾਡੋ ਆ ਫਲਾਡੋ ਆ, ਉਹਦਾ ਆਪਾਂ ਨੂੰ ਕਰਨਾ ਨਹੀਂ ਆਉਂਦਾ। ਐਵੇਂ ਝੱਗ ਬਲਾ ਕਮਲਾ ਚਲਾ ਉਹਦਾ ਕੀ ਫਾਇਦਾ, ਜਿਵੇਂ ਮੇਲਿਆਂ ਤੇ ਤਬਾਈ ਹੁੰਦੀ ਹੈ ਹਨਾ, ਜਾਂ ਮੈਂ ਬਾਲਟੀ ਨਿਚੋੜ ਕੇ ਟਾਈਮ ਔਨ ਟਾਈਮ, ਠੀਕ ਹੈ ਨਾ, ਅਠਾਰਾਂ ਤੋਂ ਸਾਢੇ ਅਠਾਰਾਂ ਦੇ ਵਿਚਾਲ ਵਿਚਾਲੇ ਹੈਗਾ।
ਹਾਂ ਹਾਂ, ਅੱਛਾ,
ਜਿੰਨਾ ਤੋਂ ਇਹ ਕਰੀ ਉਹ ਕਹਿੰਦੇ ਵੀ ਕੱਟੀ ਛੇ ਮਹੀਨਿਆਂ ਦੀ ਚਾਲੀ ਹਜ਼ਾਰ ਦੀ ਕੱਟੀ ਆਪਾਂ ਰੱਖ ਲਾਂਗੇ ਇਹਦੀ।
ਕੱਟੀ ਵਾਪਸ।
ਉਂਗਲ ਨਹੀਂ ਆਪਣੇ ਕਨੀ ਕਰ ਸਕਦਾ ਕਿਤੇ ਕੋਈ ਹੋਊ, ਠੀਕ ਹੈ ਨਾ।
ਸਹੀ ਗੱਲ ਹੈ।
ਹਾਂ, ਉੱਨੀ ਨੂੰ ਇੱਕੀ ਨਹੀਂ ਕਹਿੰਦੇ, ਇੱਕੀ ਨੂੰ ਉੱਨੀ ਦੱਸਾਂਗੇ।
ਨਹੀਂ ਇਹ ਤਾਂ ਤੇਰਾ
ਜਿਹੜਾ ਦੇਣਾ ਫੀਡ ਤੇ ਬਰੀਡ ਨੇ ਦੇਣਾ ਹੈ ਨਾ ਜ਼ਿਆਦੇ, ਤੇ ਬਾਕੀ ਲੋਕਾਂ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਦੇਖਦੇ ਆ ਗੱਲਾਂ ਦਿੰਦੀਆਂ ਨਹੀਂ ਆ, ਠੀਕ ਹੈ ਨਾ।
ਹਾਂ। ਕੀ ਹਿਸਾਬ ਕਿਤਾਬ ਨਾਲ ਦੇ ਰਿਹਾ ਫਿਰ ਹੁਣ ਇਹਦੀ ਰੋਜ਼?
ਡੇਢ ਕੁ ਸੌ ਰੁਪਈਏ ਰੱਖਿਆ ਬਾਈ ਆਪਾਂ।
ਡੇਢ ਕੁ ਸੌ ਰੁਪਈਆ।
ਹਾਂ ਜੀ ਹਾਂ, ਬਾਕੀ ਕੋਈ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਫਤਿਹਗੜ੍ਹ ਛੰਨਾ ਦੇ ਵਿੱਚ ਬਾਈ ਸੀਰੇ ਕੋਲੇ। ਬਾਈ ਸੀਰੇ ਕੋਲੇ ਨਾ ਬਹੁਤ ਜ਼ਿਆਦਾ ਚੰਗੇ ਪਸ਼ੂ ਆ। ਜਿਵੇਂ ਆਪਾਂ ਨਾ ਦੋ ਕੁ ਤਾਂ ਪਸ਼ੂ ਬਾਈ ਨੇ ਇਹ ਦੇਣੇ, ਇੱਕ ਗਾਂ ਆ ਗਈ ਤੇ ਇੱਕ ਆ ਗਈ ਇੱਧਰਲੇ ਪਾਸੇ ਚੰਗੇ ਦੁੱਧ ਵਾਲੀ ਮੱਝ। ਇਹਨਾਂ ਦੀ ਤਾਂ ਜਾਣਕਾਰੀ ਆਪਾਂ ਸਟਾਰਟਿੰਗ ਦੇ ਵਿੱਚੋਂ ਲੈ ਕੇ ਦੇਵਾਂਗੇ। ਬਾਕੀ ਨਾ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ ਉਹ ਵੀ ਚੰਗੇ ਨੇ। ਜਿਵੇਂ ਆ ਸਾਹਮਣੇ ਮੱਝ ਖੜੀ ਹੈ ਨਾ, ਇਹਨੇ ਵੀ ਚੰਗਾ ਦੁੱਧ ਦਿੱਤਾ। ਤੇ ਇੱਕ ਤੁਹਾਨੂੰ ਮੈਂ ਮੇਲਿਆਂ ਵਾਲੀ ਮੱਝ ਦਿਖਾਉਣਾ ਜਿਹਨੇ ਵੀਹ ਇੱਕੀ ਕਿਲੋ ਦੁੱਧ ਖੁੱਲਾ ਦਿੱਤਾ ਹੋਇਆ। ਚਵਾਈ ਵੀ ਹੋਈ ਵੀ ਹੈ, ਕਿੰਨੇ ਦੁੱਧ ਦੀ ਚਵਾਈ ਹੋਈ ਹੋਈ ਹੈ ਉਹ ਵੀ ਦੱਸਾਂਗੇ। ਜਿਵੇਂ ਤੁਸੀਂ ਜੱਜਮੈਂਟ ਕਰੋਗੇ ਨਿੱਕੀ ਜਿਹੀ ਮੱਝ ਆ ਹਨਾ, ਪਰ ਦੁੱਧ ਵੀਹ ਇੱਕੀ ਕਿਲੋ ਖੁੱਲਾ ਥਾਪੀ ਵਾਲਾ ਹੈਗਾ, ਐ ਨਹੀਂ ਹੈਗਾ ਵੀ ਨਹੀਂ ਦਿੱਤਾ। ਧਨੌਲੇ ਮੇਲੇ ਦੇ ਵਿੱਚ ਵੀ ਚਵਾਈ ਹੋਈ ਸੀ ਇਹਦੀ, ਉੱਥੇ ਕਿੰਨਾ ਦਿੱਤਾ ਸੀ ਉਹ ਵੀ ਪੁੱਛਾਂਗੇ ਆਪਾਂ। ਬਾਕੀ ਯਾਰ ਸਾਰੇ ਦੇ ਸਾਰੇ ਪਸ਼ੂ ਨਾ ਚੰਗੇ ਆ। ਬਾਈ ਦਾ ਹੈਗਾ ਕੰਮ ਦੁੱਧ ਦਾ। ਮੈਂ ਤੁਹਾਨੂੰ ਦੱਸਾਂ ਇੱਕ ਮਤਲਬ ਨਾ ਜਿਹੜਾ ਹੈਗਾ ਬਾਈ ਕੋਲੇ ਝੋਟਾ ਵੀ ਆ, ਉਹ ਵੀ ਚੰਗੇ ਦੁੱਧ ਰਿਕਾਰਡ ਵਾਲੀ ਮੱਝ ਦਾ, ਤੁਹਾਨੂੰ ਮੈਂ ਦਿਖਾਊਂਗਾ। ਇਹ ਇਧਰਲੇ ਪਾਸੇ ਆ ਗਿਆ ਆਹ ਝੋਟਾ ਹਨਾ, ਸਾਹਮਣੇ ਖੜਾ ਹੈਗਾ, ਇਹ ਆ ਗਿਆ ਚੰਗੇ ਬਰੀਡ ਦਾ ਝੋਟਾ ਆ ਗਿਆ। ਮੈਂ ਤੁਹਾਨੂੰ ਦੱਸਾਂ ਇੱਕ ਬਾਈ ਕੋਲੇ ਜੇ ਗੱਲ ਕਰੀਏ ਉਧਰ ਖੋਏ ਦਾ ਕੰਮ ਵੀ ਹੈ ਸਾਰਾ ਕੁਝ ਹਨਾ, ਤੇ ਇਧਰ ਦੁੱਧ ਵੀ ਪਾਉਣ ਜਾਂਦੇ ਆ। ਕੰਮ ਮਤਲਬ ਕੀ ਹੈ ਵੀ ਕੋਈ ਵੀ ਛੱਡਣਾ ਨਹੀਂ ਹੈਗਾ ਜਿਹੜਾ ਪਸ਼ੂਆਂ ਦੇ ਅੰਡਰ ਆਉਂਦਾ। ਆਜੋ ਬਾਈ ਨਾਲ ਕਰਵਾਉਂਦੇ ਆ ਗੱਲਬਾਤ ਤੇ ਸਾਰੀ ਜਾਣਕਾਰੀ ਇਹਨਾਂ ਜਾਨਵਰਾਂ ਦੀ ਲੈ ਕੇ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਨੇਗੇ, ਕੋਈ ਬਾਹਰਾਂ ਤੋਂ ਇੱਧਰੋਂ ਆਪਣੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਈ ਜੇ ਗੱਲ ਕਰੀਏ ਆਪਣੇ ਪ੍ਰੋਪਰ ਐਡਰੈਸ ਤੇ ਨਾਮ ਦੱਸੋਗੇ?
ਪਿੰਡ ਫਤਿਹਗੜ੍ਹ ਛੰਨਾ ਬਾਈ, ਜ਼ਿਲ੍ਹਾ ਬਰਨਾਲਾ, ਤੇ ਨੇੜੇ ਆਪਣੇ ਬਰਨਾਲਾ ਧਨੌਲਾ ਵੀ ਰਹਿ ਜਾਂਦਾ ਗਾ, ਧੌਲਾ ਵੀ ਰਹਿ ਜਾਂਦਾ।
ਠੀਕ ਹੈ, ਠੀਕ ਹੈ,
ਨਾ ਮੇਰਾ ਜ਼ਿਆਦਾਤਰ ਬਾਈ ਸ਼ੀਰੇ ਹੀ ਕਹਿ ਦਿੰਦੇ ਨੇ।
ਸੀਰੇ ਕਹਿੰਦੇ ਆ।
ਹਾਂ
ਠੀਕ ਹੈ। ਸੀਰੇ ਜਿਵੇਂ ਆਪਾਂ ਗੱਲ ਕਰ ਲਈਏ ਹੁਣ ਹਨਾ, ਅੱਜ ਤਾਂ ਆਪਾਂ ਜਿਵੇਂ ਦੋ ਜਾਨਵਰਾਂ ਦੀ ਡਿਟੇਲ ਦੇਣੀ, ਇੱਕ ਤਾਂ ਮੱਝ ਆ ਗਈ ਚੰਗੀ ਹਨਾ ਤੇ ਇੱਕ ਆ ਗਈ ਗਾਂ।
ਹਾਂਜੀ ਹਾਂਜੀ ਹਾਂ ਬਾਈ, ਬਾਕੀ ਇੱਧਰੋਂ ਹੀ ਕਰ ਲਓ, ਦੋਨੇ ਚੰਗੀਆਂ ਨੇਗੀਆਂ ਹਨਾ ਬਾਈ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ? ਠੀਕ ਆ, ਪਹਿਲਾਂ ਐਂ ਕਰ ਤੂੰ ਗਾਂ ਕੰਨੀ ਆ ਜਾ ਇੱਧਰ। ਮੱਝ ਤਾਂ ਮੈਂ ਤੁਹਾਨੂੰ ਦੱਸਾਂ ਗੱਲ ਵੀ ਚੰਗੀ ਹੈਗੀ ਹੈਗੀ, ਗਾਂ ਵੀ ਦਿਖਾਉਣੀ ਆਪਾਂ। ਇਹ ਗਾਂ ਦੀ ਦੱਸ ਮੈਨੂੰ ਵੀ ਕਿੰਨਵਾਂ ਸੂਆ ਇਹ?
ਦੂਜਾ ਸੂਆ ਬਾਈ ਇਹਦਾ ਗਾਂ ਦਾ।
ਦੂਜਾ ਸੂਆ, ਠੀਕ ਹੈ।
ਹਾਂ, ਜਿਹਨੇ ਹੁਣ ਦੂਜਾ ਸੂਆ ਗਾ।
ਤੇ ਕਦੋਂ ਮਤਲਬ ਸੂਈ ਇਹ?
ਇਹ ਬਾਈ ਰਾਤ ਹੀ ਸੂਈ ਆ, ਇਹਨੂੰ ਮੰਨ ਕੇ ਚੱਲ ਲਓ ਵੀ ਜੇ ਆਪਾਂ ਕਹਿ ਦਈਏ ਬਾਰਾਂ ਤੇਰਾਂ ਕੁ ਘੰਟੇ ਹੋ ਗਏ ਹਨਾ।
ਘੰਟੇ ਹੋਏ ਆ। ਠੀਕ ਆ। ਮਗਰ ਬੱਚਾ ਕੇ ਬੱਚੀ?
ਮਾਂਗਰ ਬੱਸੀ ਹੈਗੀ ਬਾਈ।
ਮਗਰ ਬੱਚੀ ਆ ਗਈ, ਠੀਕ ਆ। ਅੱਛਾ, ਮੈਨੂੰ ਐਂ ਦੱਸ, ਜਿਵੇਂ ਦੂਜੇ ਸੂਏ ਸੂਈ ਆ, ਲੇਵਾ ਬਹੁਤ ਬਣਾਇਆ ਹਨਾ, ਮੈਨੂੰ ਐਂ ਦੱਸ ਵੀ ਬੱਚੇ ਨੂੰ ਵੀ ਚੰਗਾਇਆ ਹੋਊਗਾ?
ਹਾਂਜੀ ਹਾਂਜੀ ਹਾਂ। ਬਾਪਾ ਦੁੱਧ ਵੀ ਉਹ ਖਾਲੀ ਕਰਤਾ ਸੀ ਨਾ ਆਪ।
ਮੈਨੂੰ ਐ ਇੱਕ ਗੱਲ ਐ ਦੱਸ ਵੀ ਹੁਣ ਇਹ ਦੂਜੇ ਸੂਏ ਦੁੱਧ ਕਿੰਨਾ ਕੁ ਪਾ ਦੂਗੀ?
ਦੂਜੇ ਸੂਏ ਬਾਈ ਤੀਹ ਤੋਂ ਪੈਂਤੀ ਕਿਲੋ ਤੱਕ ਆਰਾਮ ਨਾਲ ਉਮੀਦ ਆ ਪਾਉਣ ਦੀ ਹਨਾ।
ਠੀਕ ਹੈ,
ਵਧੀਆ ਸੇਵਾ ਕਰੇ ਵੱਧ ਵੀ ਦੇ ਸਕਦੀ ਹੈ ਹਨਾ।
ਠੀਕ ਹੈ,
ਕਾਹੇ ਨੂੰ ਹੁਣ ਪੰਜਾਹ ਕਿਲੋ ਕਹਦੇ ਵੀ ਚਾਲੀ ਕਹਦੇ, ਉਹ ਕੀ ਫਾਇਦਾ ਹਨਾ ਝੂਠ ਬੋਲੇ ਦਾ।
ਮਤਲਬ ਤੀਹ ਤੋਂ ਬਾਹਰ ਬਾਹਰ ਰਹੂਗਾ।
ਤੀਹ ਤੋਂ ਬਾਹਰ ਬਾਹਰ ਰਹੂਗੀ ਆਰਾਮ ਨਾਲ।
ਠੀਕ ਆ। ਲੈ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਜੇ ਗੱਲ ਕਰੀਏ ਹਨਾ, ਐਰ ਸ਼ਹਿਰ ਜਾਂ ਕ੍ਰਾਸ ਦੇ ਵਿੱਚ ਪੈਂਦੀ ਆ, ਗਾਂ ਹੈਗੀ ਚੰਗੀ, ਲੇਵਾ ਲੂਵਾ ਵੀ ਚੰਗਾ ਤੁਸੀਂ ਦੇਖੋਗੇ ਹਨਾ। ਖੜੀ ਦਾ ਮੈਂ ਲੇਵਾ ਨੋਟ ਕਰਵਾ ਦਾਂ, ਮਗਰ ਬੱਛੀ ਹੈ। ਇਹ ਲੇਵੇ ਵਾਲੀ ਤਾਂ ਜੇ ਮਾਂ ਦੀ ਧੀ ਨਾ ਪੰਡ ਲੇਵੇ ਦੀ ਲਈ ਖੜੀ ਆ, ਦੁੱਧ ਵੀ ਖੁੱਲਾ ਪਾਊਗੀ। ਇਹ ਆਪਾਂ ਤੁਹਾਨੂੰ ਇੱਥੋਂ ਦਿਖਾਉਣੇ ਆ ਹੁਣ। ਲੈ ਜਾ ਬਈ ਸਿਰਾ। ਇਹ ਲੇਵੇ ਵਾਲੇ ਪਾਸੋਂ ਤਾਂ ਤੁਸੀਂ ਦੇਖ ਲਓ ਵੀ ਬਹੁਤ ਸੋਹਣੇ ਆਰਡਰ ਕੁਆਲਿਟੀ ਵਾਲੀ, ਜਿਹੜਾ ਲੇਵੇ ਨੂੰ ਥਣ ਲੱਗਿਆ ਨਾ ਉਹ ਵੀ ਐਨ ਪੂਰਾ ਰੋਗ ਰੋਗ ਦਾ ਲੱਗਿਆ। ਬਾਕੀ ਤਾਜ਼ੀ ਸੂਈ ਆ ਹਜੇ ਤਾਂ, ਠੰਡ ਦਾ ਕਰਕੇ ਹਜੇ ਨਵਾਈ ਧਵਾਈ ਵੀ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਹਨਾ। ਇੱਧਰ ਦੇਖੋ ਤੁਸੀਂ ਫੇਸ ਦੀ ਬਿਊਟੀ ਵੀ ਚੈੱਕ ਕਰ ਲਓ। ਤੇ ਐਰ ਸ਼ਹਿਰ ਚ ਆ ਗਈ ਹਨਾ।
ਐਰ ਸ਼ਹਿਰ ਚ ਆ ਗਈ।
ਇਹ ਇਧਰਲੇ ਪਾਸੋਂ ਥਾਣ ਥੂਣ ਜਿਹੜੇ ਹੈਗੇ ਨਾ ਐਨ ਪੂਰਾ ਸੋਹਣਾ, ਮਤਲਬ ਲੇਵਾ ਵੀ ਬਾ ਕਮਾਲ ਆ।
ਹਾਂ ਬਾਈ,
ਲੇਵਾ ਤੁਸੀਂ ਦੇਖ ਲਓ ਵੀ ਐਨ ਧੁੰਨੀ ਤੱਕ ਲਾਈ ਖੜੀ ਹੈਗੀ। ਅੱਛਾ ਸੀਰੇ, ਜਿਵੇਂ ਆਪਾਂ ਮੰਨ ਕੇ ਚੱਲ ਗਏ ਹਨਾ ਵੀ ਠੰਡ ਕਰਕੇ ਪਸ਼ੂ ਨਵਾਏ ਧਵਾਏ ਤਾਂ ਚੱਲ ਨਹੀਂ ਹੈਗੇ, ਬਾਕੀ ਕੁਆਲਿਟੀ ਦਿਖਦੀ ਆ ਹਨਾ।
ਕੁਆਲਿਟੀ ਆ ਬਾਈ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਬੈੜ ਨੂੰ ਹਨਾ। ਟਾਮੀ ਬੈੜ ਨੂੰ ਇੰਨਾ ਥਣ ਲੱਗਦਾ ਹੁੰਦਾ ਚੰਗਾ,
ਤੇ ਇਹ ਫਿਰ ਆਪਾਂ ਜੇ ਮੰਨ ਕੇ ਚੱਲ ਗਏ ਵੀ ਤੀਹ ਕਿਲੋ ਤੋਂ ਬਾਹਰ ਦੇਊਗੀ ਦੁੱਧ।
ਆਰਾਮ ਨਾਲ ਬਾਹਰੇ ਦੇਊਗੀ। ਹਾਂ ਬਾਈ,
ਠੀਕ ਆ। ਤੇ ਇਹਦਾ ਫਿਰ ਰੇਟ ਕਿਵੇਂ ਕਰਤਾ ਆਪਾਂ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ ਹਨਾ।
ਤੂੰ ਮੈਂ ਕਹਣਾ ਵੀ ਨਵੇੜ ਦੇ ਬਸ, ਜਿੰਨਾ ਕਰਨਾ ਕੁਝ ਨਹੀਂ ਹੁੰਦਾ।
ਨਾ ਫੋਨ ਤੇ ਕਰ ਲਾਂਗੇ, ਚੱਲ ਜੇ ਤੋਂ ਕੋਈ ਉਹ ਹੋਇਆਗਾ ਹਨਾ।
ਠੀਕ ਆ,
ਰੇਟ ਜਾਇਜ਼ ਰਹੂਗਾ, ਕੋਈ ਉਹ ਨਹੀਂ। ਆਪਣੇ ਕੋਲ ਤਾਂ ਵਿੱਚ ਕਿਹੜਾ ਉਹ ਆਗਾ ਹਨਾ।
ਠੀਕ ਆ। ਅੱਛਾ, ਹੁਣ ਮੈਨੂੰ ਐਂ ਦੱਸ ਵੀ ਜਿਹੜੀ ਤੇਰੀ ਮੱਝ ਆ ਗਈ ਤੇ ਮੱਝ ਦਾ ਸੂਆ ਕਿੰਨਵਾਂ ਆ ਗਿਆ?
ਤੀਜਾ ਸੂਆ ਆ ਗਿਆ ਬਾਈ ਇਹਦਾ।
ਤੀਜਾ ਸੂਆ।
ਹਾਂਜੀ, ਇਹਨੂੰ ਬਾ ਅਠਾਰਾਂ ਤੋਂ ਵੀਹ ਦਿਨਾਂ ਦੇ ਫੇੜਾ ਹੋ ਗਿਆ ਹੁਣ ਸੂਈ ਨੂੰ।
ਕਿੰਨੇ ਕੁ ਦਿਨਾਂ ਦੀ ਸੂਈ ਆ? ਠੀਕ ਆ। ਮਗਰ ਬੱਚਾ ਇਹਦੇ ਕੱਟਾ ਕੇ ਕੱਟੀ?
ਮੰਗ ਰਹੇ ਦੇ ਬਾਈ ਦਸ ਸਤੱਤਰ ਦੀ ਕੱਟੀ ਹੈਗੀ ਐਚ ਡੀ ਬੀ ਦੀ।
ਐਚ ਐਲ ਡੀ ਵੀ ਦੀ ਦਸ ਸਤੱਤਰ ਦੀ ਕੱਟੀ ਆ ਗਈ।
ਹਾਂ ਜੀ।
ਠੀਕ ਆ। ਤੇ ਹੁਣ ਦੁੱਧ ਦਾ ਜੇ ਆਪਾਂ ਗੱਲ ਕਰੀਏ, ਇਸ ਮੱਝ ਥੱਲੇ ਦੁੱਧ ਕਿੰਨਾ ਮਿਲੂਗਾ?
ਦੁੱਧ ਬਾਈ ਆਪਾਂ ਹੁਣ ਜਦੋਂ ਅਗਲਾ ਸੌਦਾ ਕਰੂਗਾ ਹਨਾ, ਜਿਵੇਂ ਹੋ ਗਿਆ ਵੀ ਆਪਾਂ ਅਠਾਰਾਂ ਪਲੱਸ ਕੰਡਾ ਲਵਾ ਕੇ ਦੇ ਦਾਂਗੇ ਅਗਲੇ ਨੂੰ ਹੁਣ।
ਅੱਛਾ, ਹੁਣ ਵੀ ਸਾਢੇ ਮਤਲਬ ਅਠਾਰਾਂ ਅਠਾਰਾਂ ਕਿਲੋ ਤੋਂ,
ਅਠਾਰਾਂ, ਹਾਂ ਅਠਾਰਾਂ ਸਾਢੇ ਅਠਾਰਾਂ ਕਿਲੋ ਹੁਣ ਤਿਆਰ ਹੈਗਾ ਵੀ ਆਪਾਂ ਕੰਡੇ ਦਾ ਮੰਨ ਕੇ ਚੱਲ ਵੀ ਉਹ ਹੋਣੇ ਹੈਗੇ ਚੋਣੇ ਹੈਗੇ।
ਮਤਲਬ ਐ ਨਹੀਂ ਹੈਗਾ ਵੀ ਲੀਟਰਾਂ ਵਾਲਾ ਨਹੀਂ ਹੈਗਾ।
ਨਹੀਂ ਉਹ ਨਹੀਂ ਹੈਗਾ ਐਵੇਂ ਝੱਗ ਭਲਾ ਕਮਲਾਈ ਚਲਾ ਉਹਦਾ ਕੀ ਫਾਇਦਾ, ਜਿਵੇਂ ਮੇਲਿਆਂ ਤੇ ਤਬਾਈ ਹੁੰਦੀ ਹੈ ਹਨਾ, ਜਾਂ ਮੈਂ ਬਾਲਟੀ ਨਿਚੋੜ ਕੇ ਟਾਈਮੋਂ ਟਾਈਮ, ਠੀਕ ਹੈ ਨਾ, ਅਠਾਰਾਂ ਤੋਂ ਸਾਢੇ ਅਠਾਰਾਂ ਦੇ ਵਿਚਾਲ ਵਿਚਾਲੇ ਹੈਗਾ।
ਹਾਂ ਹਾਂ। ਅੱਛਾ, ਤੇ
ਹਾਂ ਹੈਗੀ, ਮੈਂ ਮੰਨ ਕੇ ਚੱਲ ਵੀ ਹੋਰ ਦਸ ਪੰਦਰਾਂ ਦਿਨਾਂ ਚੰਗੀ ਤਰ੍ਹਾਂ ਸਾਂਭ ਕੇ ਵੀਹ ਪਲੱਸ ਵਾਲੀ ਮੱਝ ਆ ਗਈ।
ਠੀਕ ਆ, ਵੀਹ ਕਿਲੋ ਵਾਲੀ ਮੱਝ ਆ ਗਈ।
ਹਾਂਜੀ ਹਾਂ,
ਠੀਕ ਆ। ਤੇ ਹੁਣ ਅਠਾਰਾਂ ਦੇ ਜਮਾ ਐਨ ਮਤਲਬ ਲੀਟਰ ਕੰਡਾ ਲਵਾਏਗਾ।
ਕੰਡਾ ਦਾ ਕੰਡਾ ਆਪਦਾ ਵੀ ਲਿਆ, ਕੰਡਾ ਲਾ ਕੇ ਚਾਹੇ ਆਪਦਾ ਵੀ ਲਿਆ ਬੜਾ।
ਤੇ ਕੱਟੀ ਦਾ ਕੀ ਕਹਿੰਦਾ ਸੀ ਤੂੰ ਮੈਨੂੰ ਐਂ ਦੱਸ?
ਕੱਟੀ ਆਇਆ ਜੇ ਕਿਸੇ ਨੇ ਕੋਈ ਆਇਆ ਹੁੰਦਾ ਆਪਾਂ ਵਿੱਚ ਵਾਲਾ, ਜਿਵੇਂ ਉਹ ਨਹੀਂ ਰੱਖਦਾ ਹਨਾ, ਜਿਨ੍ਹਾਂ ਤੋਂ ਇਹ ਕਰੀ, ਉਹ ਕਹਿੰਦੇ ਵੀ ਕੱਟੀ ਛੇ ਮਹੀਨਿਆਂ ਦੀ ਚਾਲੀ ਹਜ਼ਾਰ ਦੀ ਕੱਟੀ ਆਪਾਂ ਰੱਖ ਲਾਂਗੇ ਇਹਦੀ।
ਕੱਟੀ ਵਾਪਸ ਕਰ ਦੇ ਚਾਲੀ ਹਜ਼ਾਰ।
ਹਾਂ ਹਾਂ, ਜੇ ਕਿਸੇ ਨੇ ਕੋਈ ਐਂ ਹੁੰਦਾ ਅਗਲੇ ਨੂੰ ਨਾ ਵੀ ਆਪਾਂ ਕੱਟੀ ਨਹੀਂ ਉਹ ਕਰਨੀ ਹਨਾ, ਛੇ ਮਹੀਨਿਆਂ ਦੀ ਹੋ ਗਈ ਆਪਣੇ ਨਾਲ, ਚਾਹੇ ਵਿੱਚ ਕੁਛ ਰੁਪਈਏ ਆਪਾਂ ਉਹ ਕਰ ਦਾਂਗੇ, ਸਾਈ ਰੱਖ ਲਿਆ ਅੱਜ ਤੋਂ ਆਪਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਾਲੀ ਹਜ਼ਾਰ ਦੀ ਕੱਟੀ ਵਾਪਸ।
ਹਾਂ, ਚਾਲੀ ਹਜ਼ਾਰ ਦੀ ਕੱਟੀ ਵਾਪਸ ਕਰ ਲਾਂਗੇ।
ਆਏ ਕਰ ਫਿਰ ਹੁਣ ਖੋਲ ਫਿਰ ਕੇ ਨਾ ਤੋਰ ਕੇ ਦਿਖਾ। ਮੈਂ ਮਿੱਤਰੋ ਨਾ ਤੁਹਾਨੂੰ ਮੈਂ ਦੱਸਾਂਗਾ, ਲੰਮੀ ਲੰਮੀ ਵੀ ਬਹੁਤ ਆ ਤੇ ਲੇਵੇ ਵਾਲੇ ਪਾਸੋਂ ਵੀ ਚੰਗੀ ਆ, ਸਾਫ਼ ਆ। ਤੇ ਆਹ ਦੇਖ ਲਓ ਤੁਸੀਂ, ਕੋਈ ਇਹਨੂੰ ਏਖੜ ਨਹੀਂ ਫੇਖੜ ਨਹੀਂ ਹਨਾ, ਜਿਹੜਾ ਟਾਈਮ ਤੋਂ ਟਾਈਮ ਹਜੇ ਬਣੂਗੀ। ਹਜੇ ਤਾਂ ਘੱਟੋ ਘੱਟ ਤਿੰਨ ਚਾਰ ਘੰਟੇ ਸੂ ਮਤਲਬ ਟਾਈਮ ਪਿਆ ਹਜੇ ਦਾ। ਇਹ ਆਹ ਦੇਖੋ, ਇਹ ਲੇਵੇ ਵਾਲਾ ਪਾਸਾ ਜਿਹੜਾ ਹੈਗਾ ਮੱਝ ਦਾ ਬਹੁਤ ਜ਼ਿਆਦਾ ਚੰਗਾ ਲੇਵਾ, ਫਿਕਸ ਐਨ ਪੱਟਾਂ ਦੇ ਵਿੱਚ ਫਸ ਕੇ ਹਨਾ। ਤੇ ਥਣ ਵੀ ਜਿਹੜਾ ਹੈਗਾ ਚੰਗਾ।
ਤਿੰਨ ਕਿਲੋ ਦੋ ਸੌ ਗ੍ਰਾਮ ਦੀ ਗਾੜੀ ਹੁਣ ਹੈਗੀ ਇਹਦੀ।
ਤਿੰਨ ਕਿਲੋ ਦੋ ਸੌ ਗ੍ਰਾਮ ਦੀ ਗਾੜੀ ਹੈ।
ਹਾਂ ਬਾਈ,
ਠੀਕ ਆ। ਲੈ ਵੀ ਇਕੱਲੇ ਇਕੱਲੇ ਤੁਹਾਨੂੰ ਮੈਂ ਦੱਸਾਂ ਗੱਲ, ਐਂ ਨਾ ਸਮਝ ਜਿਓ ਵੀ ਇਹ ਪਸ਼ੂ ਗੋਹੇ ਦੇ ਲਿਬੜੇ ਆ, ਪਰ ਮੈਂ ਤੁਹਾਨੂੰ ਦੱਸਾਂ ਗੱਲ ਵੀ ਚੰਗੇ ਦੁੱਧ ਵਾਲੇ ਪਸ਼ੂ ਆ ਦੋਨੇ ਦੇ ਦੋਨੇ। ਤੇ
ਚੰਗੀ ਆ। ਹੁਣ ਜੇ ਕਹੇ ਨੂੰ ਨਵਾ ਕੇ ਨਾ ਇਹਦੀ ਕਰੀ ਚੱਲ ਮੇਰੀ ਲਾਡੋ ਆ ਫਲਾਡੋ ਆ, ਉਹ ਤਾਂ ਆਪਾਂ ਨੂੰ ਕਰਨਾ ਨਹੀਂ ਆਉਂਦਾ ਹਨਾ, ਵੀ ਆਹ ਫਲਾਨੀ ਆ ਗਈ, ਬਸ ਜਿੰਨੀਆਂ ਕੁ ਹੈਗੀਆਂ ਨੇ ਵਧੀਆ ਹਨਾ, ਦੁੱਧ ਦੁੱਧ ਕੱਢਣਾ ਹੁੰਦਾ, ਨਸਲ ਨਹੀਂ ਕੱਢਣਾ ਹੁੰਦਾ ਹੈ।
ਠੀਕ ਹੈ, ਟਾਈਮ ਪਾਸ ਹੋਈ ਜਾਂਦਾ। ਸਹੀ ਗੱਲ ਆ। ਕੱਟੀ ਵੀ ਦੇਖ, ਕੱਟੀ ਦਿਖਾਈ ਇੱਕ ਮਿੰਟ, ਲੈ ਕੱਟੀ ਦਿਖਾ ਦਈਏ।
ਹੁਣ
ਲੈ ਦੇਖ ਕੱਟੀ ਕਿੱਡੀ ਸੋਹਣੀ ਆ ਮਿੱਤਰੋ।
ਕੱਟੀ ਜਮਾ ਐ ਪਈ ਆ ਕਿ ਕਾਲੀ ਦੇਖ ਲਾ, ਹਜੇ ਲੂਣ ਲਾ ਦੇਖ ਲਓ ਜੇ ਤਾਂ ਉਹ ਪਿਆ ਗਾ, ਲੰਬਾਈ ਲੰਬੂਈ ਕਿੰਨੀ ਹੈਗੀ ਪੂਰੀ ਆ
ਹਾਂ ਠੀਕ ਆ। ਤੇ ਇਹਦਾ ਫਿਰ ਕੀ ਹਿਸਾਬ ਕਿਤਾਬ?
ਬਈ ਇਹਦਾ। ਜੇ ਤਾਂ ਹੁਣ ਜਿਹੋ ਜਿਹਾ ਮੰਨ ਕੇ ਚੱਲ ਹਨਾ ਉਹ ਹੋਊਗਾ, ਉਸ ਹਿਸਾਬ ਨਾਲ ਕਰ ਲਾਂਗੇ ਹਨਾ।
ਠੀਕ ਹੈ, ਜੇ ਇਹ ਜਿਹਾ ਕੋਈ ਦੁੱਧ ਘਟ ਗਿਆ ਉਹੋ ਜਿਹਾ।
ਹਾਂ, ਜੇ ਜਿੰਨਾ ਦੁੱਧ ਆਪਾਂ ਕਹਿ ਤਾ ਉਦੋਂ ਘਟੂਗਾ ਜਿਹੜਾ ਰੇਟ ਹੋਊਗਾ, ਠੀਕ ਹੈ ਨਾ, ਉਸ ਹਿਸਾਬ ਨਾਲ ਅਗਲਾ ਦੁੱਗਣਾ ਘਟਾ ਕੇ ਲੈ ਜੇ।
ਠੀਕ ਹੈ,
ਉਹ ਐ ਨਹੀਂ ਹੈਗਾ ਵੀ ਇੱਥੇ ਆ ਗਿਆ ਅਗਲਾ ਪੰਦਰਾਂ ਇੰਨੀ ਨਿਕਲੂ ਜਦੋਂ ਉਹ ਹੋ ਗਿਆਗਾ, ਜਿੰਨੇ 'ਚ ਸੌਦਾ ਹੋਊ ਅਗਲੇ ਦਾ, ਠੀਕ ਹੈ ਨਾ।
ਹਾਂ ਠੀਕ ਹੈ,
ਜੇ ਹੁਣ ਪੰਜ ਚਾਰ ਦਿਨਾਂ ਨੂੰ ਵੱਧ ਗਈ ਫਿਰ ਉਹ ਜਿਹਾ ਉਹ ਹੋਈ ਚੱਲੂਗਾ ਹਨਾ।
ਠੀਕ ਹੈ, ਠੀਕ ਹੈ,
ਹਾਂ, ਹੁਣ ਦੀ ਆਪਾਂ ਅਗਲੇ ਨੂੰ ਅਠਾਰਾਂ ਕਿੱਲੋ ਕਹਿਣਾ, ਕੰਡਾ ਲਾ ਕੇ ਕਿਹੜਾ ਮਰਜ਼ੀ ਲੈ ਜੇ, ਕਦੋਂ ਮਰਜ਼ੀ ਹਾਂ ਆਵੇ ਤੇ ਚਾਰ ਟਾਈਮ ਚੋਈ ਚੱਲੇ, ਚਾਹੇ ਕੋਈ ਆਪਾਂ ਨੂੰ ਉਹ ਨਹੀਂ, ਕੋਈ ਧਾਰ ਛਿੱਟਾ ਹੋਵੇ, ਕੋਈ ਹੋਰ ਹੋਵੇ, ਥਾਂ ਚ ਨਾੜ ਗੱਠ ਦੋਨਾਂ ਦੀ ਆਪਣੀ ਜੇ ਉਹ ਦੀ ਇਹ ਚੀਜ਼ ਦੀ ਗਾਰੰਟੀ ਆਪਣੀ।
ਠੀਕ ਹੈ, ਅਠਾਰਾਂ ਕਿਲੋ, ਵੈਰੀ ਗੁੱਡ। ਠੀਕ ਹੈ, ਨਹੀਂ ਚਲੋ ਇਹ ਠੀਕ ਹੈ, ਗਰੰਟੀ ਰਹੂਗੀ।
ਹਾਂ ਹਾਂ, ਕੋਈ ਵੀ ਆਨਲਾਈਨ ਮੰਗਾ ਸਕਦਾ ਕੋਈ, ਉਹ ਵੀ ਕੋਈ ਆਪਾਂ ਨੂੰ ਉਹ ਨਹੀਂ ਗਾ ਹਨਾ, ਠੀਕ ਹੈ ਨਾ।
ਵੈਰੀ ਨਹੀਂ, ਇੰਨੀ ਕੁ ਸਾਈਜ਼ ਤਾਂ ਤੇਰੀ ਮੈਂ ਵੀ ਦੇ ਦੇਣਾ।
ਹਾਂ, ਇਹ ਚੀਜ਼ ਦਾ ਕੋਈ ਝੂਠ ਨਹੀਂ ਗਾ।
ਚੱਲ ਵੀ ਸੀਰਾ ਗੱਪ ਨਹੀਂ ਮਾਰ ਕੇ ਪਸ਼ੂ ਦਿੰਦਾ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ।
ਕਿਉਂ ਇੱਕ ਕੱਪ ਮਾਰ ਲਾਂਗੇ, ਇਹਦਾ ਕਿਹੜਾ ਕੋਈ ਉਹ ਹੋਣਾ ਵੀ ਇਹਨਾਂ ਦੀ ਕੋਈ ਉਹ ਹੋਣਾ ਹਨਾ।
ਹਾਂ
ਹਰ ਵਕਤ ਬਾਹਰ ਅੰਦਰ ਮਿਲਦੇ ਆਪਾਂ ਜਾਂਦੇ ਰਹਿੰਦੇ ਆ, ਕੋਈ ਕਿਤੇ ਉਹ ਨਹੀਂ ਆਏ ਨਹੀਂ ਆਪਾਂ ਤੇ ਉਂਗਲ ਨਹੀਂ ਆਪਣੇ ਕੰਨੀ ਕਰ ਸਕਦਾ ਕਿਤੇ ਕੋਈ ਉਹ, ਠੀਕ ਹੈ ਨਾ।
ਸਹੀ ਗੱਲ ਆ।
ਹਾਂ, ਉੱਨੀ ਨੂੰ ਇੱਕੀ ਨਹੀਂ ਕਹਿੰਦੇ, ਇੱਕੀ ਨੂੰ ਉੱਨੀ ਦੱਸਾਂਗੇ ਜਿਹੜਾ ਕੁਛ ਹੋਊਗਾ ਬਸ ਐਵੇਂ।
ਨਹੀਂ ਇਹਦਾ ਤੇਰਾ ਠੀਕ ਹੈ ਗੱਲ। ਅੱਛਾ ਮੈਨੂੰ ਐ ਦੱਸ, ਜਿਵੇਂ ਹੁਣ ਤੇਰੇ ਕੋਲ ਉਹ ਦੂਜੀ ਮੈਂ ਆ ਗਈ ਅੰਦਰ ਚੱਲੀ, ਇਹ ਆਹਾ ਵੀਹ ਇੱਕੀ ਕਿਲੋ ਦੁੱਧ ਵਾਲੀ ਮੈਂ ਆਖਿਆ ਸੀ ਮੈਂ ਪਹਿਲਾਂ।
ਹਾਂ ਬਾਈ, ਇਹ ਜਦੋਂ ਮੈਂ ਤੁਹਾਨੂੰ ਮੈਂ ਦੱਸਦਾ ਨਾ, ਮੈਂ ਲੈਤੀ ਸੀ ਇੱਥੋਂ, ਆਪਣਾ ਡਾਕਟਰ ਆ ਮਿੱਤਰ ਮਣੀ, ਉਹਨੇ ਦਵਾਈ ਸੀ ਅਠਾਰਾਂ ਕੁ ਦਿਨਾਂ ਦੀ, ਮੈਂ ਸੂਈ ਥੱਲੇ ਉੱਨੀ ਕਿੱਲੋ ਕੰਡੇ ਉਹ ਤੋਂ ਤਿਆਰ ਸੀ ਉਹਦੇ ਥੱਲੇ।
ਹਾਂ ਠੀਕ ਹੈ, ਜਦੋਂ ਲੈਤੀ ਇਹਦਾ।
ਹਾਂ, ਮੈਨੂੰ ਇੱਥੇ ਕਾਫੀ ਕਹਿਣ ਲੱਗ ਕਹਿੰਦੇ ਬਾਹਲੀ ਮਹਿੰਗੀ ਲੈ ਲਈ, ਐਂ ਲੈ ਲਈ, ਤੇ ਚੱਲ ਕੋਈ ਨਾ ਆਪਾਂ ਵੀਹ ਸੱਤ ਸੌ ਦੀ ਚਵਾਈ ਕਰਾਤੀ ਸੀ, ਦੋ ਮਹੀਨਿਆਂ ਦੀ ਸੂਈ ਜਦੋਂ ਹੋ ਗਈ ਸੀ ਇਹ ਚਵਾਈ।
ਅੱਛਾ, ਵੀਹ ਕਿਲੋ ਸੱਤ ਸੌ ਗ੍ਰਾਮ ਦੀ ਚਵਾਈ ਹੋ ਗਈ।
ਹਾਂ, ਡਾਕਟਰ ਵਾਲੇ ਜਗਜੀਤ ਵਾਲੇ ਪੇ ਤੇ ਕਰਵਾਤੀ ਸੀਗੀ, ਤੇ ਉਦੋਂ ਮੈਂ ਨੇ ਆਪਣੇ ਕੋਲ ਆ ਕੇ ਜੀ ਨਹੀਂ ਲਾਇਆ।
ਠੀਕ ਹੈ, ਠੀਕ ਹੈ,
ਉਦੋਂ ਬਾਅਦ ਜਦੋਂ ਚਾਰ ਮਹੀਨਿਆਂ ਦੀ ਸੂਈ ਹੋ ਗਈ ਇਹ, ਫਿਰ ਆਪਾਂ ਧਨੌਲੇ ਮੇਲੇ ਦੇ ਸਾਢੇ ਚਾਰ ਮਹੀਨਿਆਂ ਵਾਂਗੂ ਸੀ, ਉਦੋਂ ਅਠਾਰਾਂ ਕਿਲੋ ਸੱਤ ਸੌ ਗ੍ਰਾਮ ਉਦੋਂ ਚਵਾਈ, ਹੁਣ ਵੀ ਸਤਾਰਾਂ ਕਿਲੋ ਦੇਈ ਜਾਂਦੀ ਦੁੱਧ ਇਹ।
ਹਾਂ ਹੁਣ ਵੀ ਸਤਾਰਾਂ ਕਿਲੋ ਹੈਗਾ,
ਹਾਂ, ਆਹ ਛੱਬੀ ਤਰੀਕ ਨੂੰ ਉਹ ਕਰਾ ਦੀ ਆ, ਗੱਭਣ ਕਰਵਾਈ ਆ।
ਕ੍ਰਾਸ ਕਰਾਤੀ। ਠੀਕ ਹੈ, ਠੀਕ ਹੈ।
ਹਾਂ, ਆਪਣੇ ਵਾਲੇ ਕੱਟੇ ਤੋਂ ਕਰਵਾਤੀ ਹੈ।
ਮੈਂ ਇਹੀ ਕਹਿੰਦਾ ਨਾ ਵੀ ਦੇਖ ਨਿੱਕੀ ਜੀ ਮੱਝ ਆ,
ਠੀਕ ਹੈ ਨਾ। ਨਿੱਕੀ ਦਾ ਮਤਲਬ ਕੁਆਲਿਟੀ ਹੁੰਦੀ ਹੈਗੀ ਹਨਾ, ਜਦੋਂ ਉਹ ਹੋ ਗਏ ਨਸਲ ਨੇ ਦੁੱਧ ਦੇਣਾ, ਕੁਆਲਿਟੀ ਨੇ ਦੇਣਾ ਹਨਾ।
ਕੁਆਲਿਟੀ ਹੁੰਦੀ ਹੈ। ਸਹੀ ਗੱਲ ਆ।
ਤੇ ਬਾਕੀ ਆਪਣਾ ਤਾਂ ਇਹੀ ਆ ਭਾਈ, ਨਸਲ ਨੇ ਦੇਣਾ, ਫੀਡ ਤੇ ਬਰੀਡ ਨੇ ਦੇਣਾ ਹਨਾ ਜ਼ਿਆਦੇ।
ਹਾਂ
ਤੇ ਬਾਕੀ ਲੋਕਾਂ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਦੇਖਦੇ ਆ ਗੱਲਾਂ ਦਿੰਦੀਆਂ ਨੇਗੀਆਂ, ਠੀਕ ਹੈ ਹਨਾ। ਤੇ ਇੰਨਾ ਕੁ ਉਹ ਹੈਗਾ ਬਾਕੀ।
ਠੀਕ ਹੈ। ਨਹੀਂ ਕੱਟੇ ਕਿ ਨਹੀਂ ਚੱਲ ਫਿਰ ਕਰਾ ਕੱਟੇ।
ਬਾਕੀ ਹੁਣ ਇੱਕ ਗੱਲ ਹੋਰ, ਆਪਾਂ ਜਿਹੜਾ ਕੱਟਾ ਗਾ ਲੈ ਕੇ ਆਏ ਸੀਗੇ, ਆਪਾਂ ਨੂੰ ਬਾਹਲਾ ਦਾ ਟਾਈਮ ਇਹਨੂੰ ਵੀ ਲਾ ਦਾ।
ਹਾਂ ਹਾਂ
ਇਹਦੀ ਭੈਣ ਵੀ ਪਿਛਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢ ਗਈ ਕੱਟੇ ਦੀ।
ਹਾਂ
ਪਿਛਲੇ ਸੂਏ ਦੀ ਮਾਂ ਨੇ ਤੀਹ ਕਿਲੋ ਸੱਤ ਸੌ ਗ੍ਰਾਮ ਧਨੌਲੇ ਮੇਲੇ ਤੇ ਕੱਢਿਆ, ਇੱਕੀ ਕਿਲੋ ਸੱਤ ਸੌ ਗ੍ਰਾਮ, ਠੀਕ ਹੈ ਨਾ।
ਠੀਕ ਹੈ। ਇੱਕੀ ਕਿਲੋ।
ਘਰੇ ਉਹਨਾਂ ਦੂਜੇ ਸੂਏ ਚ ਬਾਈ ਕੁਛ ਦੀ ਚਬਾਈ ਹੋਈ ਹੋਈ ਆ, ਹੁਣ ਸੂਈ ਹੋਈ ਆ।
ਹੁਣ ਵੀ ਸੂਈ ਹੋਈ ਹੈ ਮੱਝ?
ਹੋ ਪੀਡੀਐਫ ਇਹਦੇ ਵਿੱਚ ਪਾਵਾਂਗੇ, ਪੀਡੀਐਫ ਤੋਂ ਪਹਿਲਾਂ ਵੀ ਘਰੇ ਲੈਬ ਚਬਾਈ ਕਰਾ ਦੇ ਮੱਝ ਦੀ।
ਠੀਕ ਹੈ।
ਸਾਲ ਦੀ ਸਾਲ ਸੂੰਦੀ ਇੱਥੇ ਆਲਾ ਕਹਿੰਦਾ ਉਹਦੀ ਕੋਈ ਭੈਣ ਨਹੀਂ ਦਿੱਤਾਗਾ, ਠੀਕ ਹੈ ਨਾ।
ਹਾਂ
ਜਿੰਨਾ ਕੁ ਹੈਗਾ ਉਹਨਾਂ ਕੁ ਆਪਾਂ ਦਿਖਾ ਦਾਂਗੇ, ਠੀਕ ਹੈ ਨਾ।
ਠੀਕ ਹੈ। ਇਹਦੇ ਟੀਕੇ ਤਿਆਰ ਹੋ ਗਏ ਕੱਟੇ ਦੇ?
ਟੀਕੇ, ਹਾਂ ਟੀਕੇ ਤਿਆਰ ਨੇਗੇ ਬਾਈ ਇਹਦੇ।
ਕੱਟੇ ਦੇ ਲੈ ਚੱਲੀ ਕਰਾਂ ਫਿਰ ਮਾੜਾ ਜਿਹਾ ਦਿਖਾ ਗਏ ਆਪਾਂ ਕੱਟਾ, ਮਾੜਾ ਜਿਹਾ ਬਾਹਰ ਕੱਢ ਕੇ ਲਿਆ ਯਾਰ।
ਹਾਂ,
ਲੋ ਵੀ ਆਹਾ ਲੈ ਸਿਰੇ ਦਿਖਾ ਕਰਾ ਕੱਟਾ ਹੁਣ ਇੱਥੋਂ ਇਹ ਆਪਾਂ ਦਿਖਾ ਦਈਏ। ਦੇ ਕੱਦ ਕਾਠ ਵੀ ਚੰਗਾ ਆ ਗਿਆ, ਸਿੰਗਾਂ ਦਾ ਵੀ। ਇੱਧਰ ਲੈ ਕੇ ਜਿਹੜੀ ਗਾਹਾਂ ਨੂੰ। ਕਿੰਨੀ ਕੁ ਉਮਰ ਹੋ ਗਈ ਇਹਦੀ ਹੁਣ? ਹੋ ਗਿਆ ਦੋ ਸਾਲ ਦਾ ਪੂਰਾ ਕੇ?
ਸਵਾ ਦੋ ਸਾਲਾਂ ਦਾ ਹੋ ਗਿਆ ਬਾਈ ਇਹ।
ਅੱਛਾ ਠੀਕ ਆ। ਤੇ ਮੈਨੂੰ ਮਤਲਬ ਇਹਦੇ ਹੁਣ ਟੀਕੇ ਟੂਕੇ ਜਮਾ ਤਿਆਰ ਹੋ ਗਏ?
ਟੀਕੇ, ਹਾਂ ਬਾਈ ਟੀਕੇ ਆਪਾਂ ਇਹਦੇ ਡਾਕਟਰ ਅਮਰਪਾਲ ਤੋਂ ਕਰਾਏ ਨੇ, ਕਰਨਾਲ ਤੋਂ ਤਿਆਰ ਹਨਾ।
ਠੀਕ ਹੈ।
ਜਿਹੜੇ ਮੰਨ ਕੇ ਚੱਲ ਵੀ
ਅੱਛਾ ਉੱਥੋਂ ਤਿਆਰ ਕਰਵਾਇਆ। ਤੇ ਹੁਣ ਇਹਦੀਆਂ ਡੋਜ਼ਾਂ ਜਿਹੜੀਆਂ ਹੈਗੀਆਂ ਕੀ ਹਿਸਾਬ ਕਿਤਾਬ ਨਾਲ ਦੇ ਰਿਹਾ ਫਿਰ ਹੁਣ ਇਹਦੀ ਰੋਜ਼?
ਡੇਢ ਕੁ ਸੌ ਰੁਪਈਏ ਰੱਖਿਆ ਬਾਈ ਆਪਾਂ।
ਡੇਢ ਕੁ ਸੌ ਰੁਪਈਆ।
ਹਾਂ ਜੀ ਹਾਂ, ਬਾਕੀ ਕੋਈ ਗੱਲ ਨੀ, ਡਾਕਟਰਾਂ ਨੂੰ ਹੋਰ ਵੀ ਕੋਈ ਉਹ ਕਰ ਲੈਣਾ, ਉਹ ਕੋਈ ਉਹ ਨਹੀਂਗਾ।
ਇੱਕ ਤੈਨੂੰ ਕੋਈ ਐ ਬੰਦਾ ਚੈਲੰਜ ਨਹੀਂ ਕਰ ਸਕਦਾ ਵੀ ਇਹਦੀ ਮਾਂ ਦਾ ਦੁੱਧ ਮੈਂ ਤੈਨੂੰ ਦੱਸਾਂ ਗੱਲ ਵੀ ਨਾ, ਹਨਾ।
ਨਹੀਂ ਆਪਾਂ ਤਾਂ ਸਾਲ ਦੀ ਸਾਲ ਚ ਪਾਉਣੇ ਹਨਾ, ਜਦੋਂ ਕੋਈ ਉਹ ਹੋਇਆ।
ਹਾਂ
ਬਾਕੀ ਇਹਦੀ ਭੈਣ ਵੀ ਦਿਖਾ ਦਾਂਗੇ ਆਪਾਂ ਥੋੜ੍ਹੇ ਥੋੜ੍ਹੇ ਦਿਨਾਂ ਤੱਕ, ਜਦੋਂ ਹੋ ਗਿਆ ਉਹਦੀ ਚਵਾਈ ਕਰਾਈ ਨਾ, ਜਿਹਦੇ ਮੱਝ ਦੀ ਉਹ ਕਰਿਆ।
ਠੀਕ ਹੈ। ਨਹੀਂ ਚਲੋ ਇਹ ਵੀ ਕੱਟਾ ਵੀ ਤੇਰੀ ਬਾਂਤਰ ਬੁੰਤਰ ਕੱਟੇ ਦੀ ਸੋਹਣੀ ਹੈ।
ਬਾਕੀ ਸਿੰਘ ਸੁੰਗ ਐਨ ਉਹ ਕਰ ਗਿਆ। ਬਾਕੀ ਬਾਈ ਜਿੰਨੀ
ਇਹ ਇਹਦਾ ਰਿਕਾਰਡ ਮੈਨੂੰ ਐ ਦੱਸੀਗਾ, ਇਹ ਪਿਓ ਵਾਲਾ ਪੱਖ ਕਿਹੜਾ ਇਹਦਾ?
ਇਹ ਐਮ ਚਾਰ ਸੌ ਸੋਲਾਂ ਦਾ ਬਾਈ, ਇਹਦੀ ਜਿਹੜੀ ਕੰਨ ਤੇ ਮੈਂ ਇਹਦੇ ਟੋਕਨ ਸੀਗਾ ਹਨਾ, ਉਹ ਕਢਾਇਆ ਸੀਗਾ ਮੈਂ ਡਾਕਟਰ ਸਮਿਤ ਤੋਂ, ਤੇ ਇੱਕ ਉੱਥੇ ਡਾਕਟਰ ਬੰਨ ਮਦੋਈ ਚ ਹੈ ਇਹਦੀ ਮਾਂ, ਠੀਕ ਹੈ ਨਾ।
ਹਾਂ ਠੀਕ ਹੈ ਠੀਕ ਹੈ
ਉਹਦੇ ਵੱਲੋਂ ਸਾਰਾ ਕਢਵਾ ਕੇ ਆਪਾਂ ਉਹ ਕਰ ਲਿਆ ਜਿੰਨਾ ਕਹਿੰਦਾ ਹੋਵਾਗਾ।
ਠੀਕ ਹੈ। ਨਹੀਂ ਚਲੋ ਸੋਹਣਾ ਕੱਟਾ ਬੰਨ ਦੇ ਕਰਾ। ਜੇ ਕਿ ਮਿੱਤਰੋ ਸੀਮਨ ਲੈਣਾ ਹੋਇਆ ਇਸ ਕੱਟੇ ਦਾ ਹਨਾ, ਤਾਂ ਇਹਦਾ ਨਾਂ ਕੀ ਰੱਖਿਆ?
ਇਹਦਾ ਬੁਲਟ ਛੰਨਾ ਜੀ, ਬੁਲਟ ਛੰਨਾ।
ਬੁਲਟ। ਬੁਲਟ ਛੰਨਾ ਹੈ। ਠੀਕ
ਬਾਕੀ ਇੱਕ ਗੱਲ ਹੋਰ ਹੈ, ਇਹਦੀ ਮੋਰਟੈਲਿਟੀ ਬਹੁਤ ਉਹ ਆ ਗਈ।
ਠੀਕ ਹੈ
ਮੋਰਟੈਲਿਟੀ ਜਿੰਨੀ ਮੰਨ ਕੇ ਚੱਲ ਵੀ ਸੌ ਦੀ ਸੌ ਮੋਰਟੈਲਿਟੀ ਹੋਈ ਹੈਗੀ।
ਠੀਕ ਹੈ ਮਤਲਬ
ਹਾਂ, ਕੋਈ ਵੀ ਡਾਕਟਰ ਪਹਿਲਾਂ ਟੀਕਾ ਲਿਜਾ ਕੇ ਆਪਾਂ ਤੋਂ ਚੈੱਕ ਕਰਕੇ ਫਿਰ ਉਹ ਕਰ ਸਕਦਾ। ਜੇ ਨਾ ਟੀਕੇ ਦੀ ਮੋਰਟੈਲਿਟੀ ਉਹ ਆਪਣੇ ਸਾਰੇ ਵਾਪਸ ਕਰਦੇ, ਆਪਾਂ ਤਾਂ ਖਰਚਾ ਵੀ ਦੇਵਾਂਗੇ ਆਉਣ ਜਾਣ ਦਾ।
ਠੀਕ ਹੈ, ਆਉਣ ਜਾਣ ਦਾ ਖਰਚਾ ਵੀ ਦੇ।
ਹਾਂ,
ਚਲੋ ਇਹ ਇਹ ਸਾਰਿਆਂ ਨਾਲ ਲੋਟ ਆ ਕੰਮ। ਤੇ
ਕਿਉਂ ਜੋ ਜੋ ਰਹੀ ਨਹੀਂ ਮੈਂ ਅਗਲੇ ਦੀ ਕੀ ਫਾਇਦਾ ਜਦੋਂ ਉਹੀ ਨਾ ਹੋਇਆ।
ਨਹੀਂ ਲੋ ਵੀ ਮਿੱਤਰੋ ਇਹ ਇਹਦੇ ਵਾਸਤੇ ਸੰਪਰਕ ਕਰ ਲਿਓ ਤੁਸੀਂ, ਠੀਕ ਹੈ ਨਾ। ਇੱਧਰ ਮੈਂ ਇਹਨੂੰ ਬੰਨਣ ਦੇ ਬੰਨ ਕਰਾਂ। ਇੱਕ ਝੋਟੀ ਇੱਥੇ ਹੋਰ ਲਿਆਇਆ ਸੀਗਾ, ਇਹ ਵੀ ਚੰਗੀ ਸਿਰੇ। ਇੱਕ ਝੋਟੀ ਜਿਹੜੀ ਆਹ ਲਿਆਇਆ ਸੀ ਪਹਿਲਣ
ਹਾਂ ਹਾਂ ਬਾਈ, ਇਹ ਦੋ ਦੰਦ ਲੈਤੀ ਸੀ ਉਦੋਂ ਆਪਣੇ ਚੈਨਲ ਦੀ ਆਪਾਂ ਵੀਡੀਓ ਪਾਈ ਸੀਗੀ।
ਹਨਾ ਇਹ।
ਹਾਂ, ਹੁਣ ਇਹ ਚਾਰ ਦੰਦ ਹੋ ਗਈ ਇਹ।
ਅੱਛਾ ਚਾਰ ਦੰਦ ਹੋ ਗਈ, ਠੀਕ ਹੈ।
ਹਾਂ ਜੀ,
ਨਹੀਂ ਇਹ ਵੀ ਝੋਟੀ ਨੇ ਕਿੰਨਾ ਦਿੱਤਾ ਪਹਿਲੇ ਸੂਏ ਫਿਰ
ਇਹਨੇ ਬਾਈ ਆਪਣੇ ਕੋਲੇ ਤੇਰਾਂ ਸਾਢੇ ਤੇਰਾਂ ਕਿਲੋ ਦਿੱਤਾ ਕੰਡੇ ਦਾ ਹਨਾ।
ਕੰਡੇ ਦਾ?
ਹਾਂ, ਕਹੇ ਨੂੰ ਵੀ ਕੋਈ ਚੱਲੀ ਵੀਹ ਦਿੱਤਾ, ਪੰਦਰਾਂ ਦਿੱਤਾ ਹਨਾ, ਉਹਦਾ ਕੋਈ ਫਾਇਦਾ ਨਹੀਂ।
ਤੇਰਾਂ ਸਾਢੇ ਤੇਰਾਂ ਦਿੱਤਾ, ਠੀਕ ਹੈ।
ਹਾਂ, ਤੇਰਾਂ ਕਿਲੋ ਕੰਡੇ ਦਾ ਦਿੱਤਾ ਵਾ।
ਤੇ ਇੱਧਰ ਆਈ ਜਿਹੜੀ ਜਿਹੜਾ ਕੱਟਾ ਆਹ ਵਿੱਚ ਇਹ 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 ਆ ਆਹ ਆ ਗਿਆ ਇਹਦੀ ਮਾਂ ਆਹ।
ਇਹ ਆਮ ਹਾਂ ਬਈ, ਇਹ ਮੈਂ ਨਾਗਾ ਇਹਦੇ ਅਠਾਰਾਂ ਕੁ ਕਿਲੋ ਦੁੱਧ ਆਪਾਂ ਚੋਇਆ।
ਠੀਕ ਆ,
ਉਦੋਂ ਬਾਅਦ ਫਿਰ ਥੋੜਾ ਜਿਹਾ ਮੱਕੀ ਦਾ ਕੰਮ ਚੱਲ ਪਿਆ ਸੀ ਨਾ, ਚਾਰ ਚੂਰ ਪਾਉਣ ਲੱਗੇ ਸੀਗੇ ਤੇ ਉਦੋਂ ਚਵਾਈ ਕਰਾਉਣੀ ਸੀ ਫਿਰ ਮੁੜ ਕੇ।
ਠੀਕ ਹੈ, ਠੀਕ ਹੈ। ਇਹ ਹੁਣ ਸਾਡੇ ਪਿੰਡਾਂ ਕੋਲੇ ਗਿਆ ਕੱਟਾ,
ਇਹ ਕੋਟਲੀ ਗਿਆ ਗਾ ਬਾਈ। ਹਾਂ, ਇਹ ਐਮ ਉਨੱਤੀ ਦਾ ਗਾ ਇਹ ਸਾਰਾ।
ਇਹ ਐਮ ਉਨੱਤੀ ਦਾ।
ਮੈਂ ਇਹਦੇ ਟੋਕਨ ਲੱਗਿਆ ਹੋਇਆ ਸਰਕਾਰੀ, ਇਹਦੇ ਚਵਾਈਆਂ ਹੋਈਆਂ ਹੋਈਆਂ ਨੇ।
ਅੱਛਾ, ਇਹ ਦੇਤਾ ਕੱਟਾ। ਇਹ ਕਦੋਂ ਲੈ ਕੇ ਜਾਣਗੇ ਫਿਰ?
ਹਾਂ, ਉਹ ਵੀ ਬਸ ਇੱਕ ਦੋ ਦਿਨਾਂ ਚ ਵਗ ਜੂਗਾ ਜਦੋਂ ਉਹ ਹੋ ਗਿਆ।
ਮੱਝ ਫਿਰ ਉਹੀ ਮਿਲ ਪੈਂਦੀ ਹੈ।
ਮੱਝਾਂ ਸਾਰੀਆਂ ਹੀ ਮਿਲਦੀਆਂ ਨੇ, ਉਹ ਮੈਂ ਤਾਜ਼ੀ ਆ ਗਈ, ਉਹ ਵੀ ਆਈ ਮਿਲਦੀ ਆ, ਥਾਪੀ ਮਾਰ ਕੇ ਬਹਿ ਜੇ ਥੱਲੇ।
ਠੀਕ ਹੈ, ਤੇ ਚਲੋ ਬਹੁਤ ਬਹੁਤ ਧੰਨਵਾਦ ਤੇਰਾ। ਮੈਂ ਕਹਿਣਾ ਗਾ ਸੀਰਿਆ ਵੀ ਚੱਲ ਮੇਲਿਆਂ ਦਾ ਕੁਛ ਤਾਂ ਸੁੱਖ ਹੋਇਆ ਹਨਾ, ਚੰਗਾ ਸ਼ੌਂਕ ਪੈਦਾ ਹੋਇਆ।
ਹਾਂ ਹਾਂ ਬਾਈ, ਇਹ ਮੇਲਿਆਂ ਦੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਹਨਾ, ਜਿਹਨੇ ਜੇ ਕੋਈ ਉਹ ਕਰਨਾ ਗਾ।
ਹੂੰ ਨਹੀਂ ਠੀਕ ਹੈ, ਨੰਬਰ ਬੋਲ ਫਿਰ ਲਾਸਟ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ,
ਠੀਕ ਆ, ਇਕਿਆਸੀ ਚਾਰ ਸੌ।
ਇਕਾਹਠ ਸੱਤਰ ਅੱਠ ਸੌ ਨੌ ਜੀ।
ਠੀਕ ਆ। ਤੇ ਲੋ ਵੀ ਮਿੱਤਰੋ, ਜੇ ਗੱਲ ਕਰਗੇ ਹਨਾ ਹੁਣ ਲਾਸਟ ਦੇ ਉੱਤੇ ਦੋਨੇ ਪਸ਼ੂਆਂ ਦੀ, ਚੰਗੇ ਨੇ, ਲਾਂਭਾ ਨਹੀਂ ਆਉਂਦਾ। ਠੀਕ ਹੈ, ਲੈ ਜਾਓਗੇ
ਜੇਰ ਜੂਰ ਓਕੇ ਆ ਗਈ, ਸਭ ਕੁਛ ਸਭ ਪਿਆ ਆਪਣੇ ਕੋਲ, ਵੀਡੀਓ ਵੀ ਪਈ ਹੈਗੀ ਜੇਰ ਜੂਰ ਦੀ।
ਸਭ ਡਾਣਾ। ਠੀਕ ਆ,
ਇੱਕ ਤਾਂ ਉਹ ਗੱਲ ਹੁੰਦੀ ਆ, ਕੋਈ ਉਹ ਨਹੀਂ, ਅੱਜ ਸਵੇਰ 'ਚ ਇਹ ਖਾਲੀ ਹੋ ਜੂ ਬੋਲੇ ਦੇ ਵਿੱਚ, ਕੋਈ ਉਹ ਨਹੀਂ।
ਠੀਕ ਹੈ।
ਇੱਕ ਤਾਂ ਐਂ ਹੁੰਦਾ ਨਾ ਵੀ ਰੋਕ ਕੇ ਉਹ ਬਾਲਟੀ 'ਚ ਕੱਢਿਆ ਪਿਆ, ਇੱਕ ਦਿਖਾ ਵੀ ਦਿੰਦੇ ਆਪਾਂ ਨੂੰ, ਕੋਈ ਉਹ ਹੁੰਦਾ ਤੇ
ਹਾਂ ਲੈ, ਮੈਂ ਤੁਹਾਨੂੰ ਦੱਸਾਂ ਗੱਲ, ਇਹ ਕੱਲੀ ਕੱਲੀ ਗੱਲ ਦੀ ਤਸੱਲੀ ਕਰਾਊਗਾ ਬੰਦਾ। ਠੀਕ ਹੈ, ਐ ਨਹੀਂ ਹੈਗਾ ਵੀ ਕਹਿੰਦਾ ਆਪਾਂ ਨਾ ਕੱਢਿਆ ਹੋਵੇ ਬੋਲਾ।
ਠੀਕ ਆ ਨਾ,
ਠੀਕ ਹੈ ਗੱਲ। ਲੈ
ਕੋਈ ਉਹ ਨਹੀਂ ਉਹਨੂੰ ਰਜਾ ਕੇ ਬੱਚੀ ਨੂੰ ਵੀ ਜਦੋਂ ਉਹ ਹੋ ਗਿਆ ਨਾ ਵੀ ਉਹ ਕੋਈ ਫਾਇਦਾ ਯਾਰ ਦੁੱਧ ਪਿੱਛੇ ਝੂਠ ਬੋਲੀ ਜਾਂਦਾ।
ਅੱਛਾ
ਅੱਜ ਕੱਲ੍ਹ ਦੇਖਦਾ ਹੁਣ ਮੈਂ ਇਹਨੂੰ ਨਾ ਵਿੱਚ ਬਾਜ਼ਾਰ ਲਾ ਕੇ ਦੇਖਦੀ ਰਹਿਣਾ, ਕੋਈ ਵੀਡੀਓ ਪਾਤੀ ਹੋਰ ਪਾਤੀ, ਇੰਨਾ ਉਹ ਖੜੀ ਆ, ਕੋਈ ਟਾਈਮੋ ਟਾਈਮ ਚੋਵਾਂਗੇ।
ਠੀਕ ਹੈ,
ਸੌਦਾ ਕਰਕੇ ਵੀ ਦੋ ਟਾਈਮ ਆ ਗਿਆ, ਦੂਆ ਵੀਡੀਓ ਕਾਲ ਤੇ ਵੀ ਦੋ ਟਾਈਮ ਚੋਵੇ ਫੇਰ ਜਾ ਸਕਦਾ। ਮਗਰ ਆਪਾਂ ਲਾਂਭਾ ਨਹੀਂ ਦੇਣਾ ਹੈਗਾ, ਆਪਾਂ ਨਾ ਆਪਾਂ ਦਈਏ ਨਾ ਲਈਏ।
ਨਾ ਦਿੱਗੇ ਨਾ ਲੱਗੇ ਲਾਂਭਾ।
ਜਦੇ ਮੈਂ ਮੱਝ ਲਿਆਇਆ ਸੀਗਾ ਨਾ, ਅਗਲੇ ਹੱਥ ਨੇ ਚੋਈ, ਮੈਂ ਜਾ ਕੇ ਉਹਨਾਂ ਦੇ ਤੜਕੇ ਫਿਰ ਟਾਈਮੋ ਟਾਈਮ ਚੋਈ।
ਹਾਂ
ਉਹ ਕਹਿੰਦਾ ਯਾਰ ਪਹਿਲਾ ਵਪਾਰੀ ਆ ਤੂੰ। ਮੈਂ ਕਿਹਾ ਮੈਂ ਮੁੜ ਕੇ ਨਾਲ ਲਾਂਭਾ ਦੇਵਾਂ, ਚਾਹੇ ਤੁਹਾਡੇ ਗੇਟੋਂ ਜਾਂਦੀ ਮਰ ਜੇ, ਤੁਹਾਨੂੰ ਕੋਈ ਲਾਂਭਾ ਨਹੀਂਗਾ।
ਠੀਕ ਹੈ,
ਉਹ ਮੇਰੀ ਹੋ ਗਿਆ। ਅਗਲਾ ਇੱਥੇ ਜਾ ਆਪਣੇ ਨੂੰ ਕਹੇ ਨਾ ਵੀ ਤਸੱਲੀ ਕਰ ਲਓ ਉੱਥੇ ਅਗਲੇ ਦੇ, ਮੁੜ ਕੇ ਅਗਲੇ ਨੂੰ ਲਾਂਭਾ ਨਾ ਦਿਓ ਹਨਾ ਬਈ, ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਨੇਗੀਆਂ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ। ਕਈ ਵਾਰੀ ਕੀ ਪਸ਼ੂ ਜੀ ਵੀ ਨਹੀਂ ਲਾਉਂਦਾ ਯਾਰ, ਸੌ ਕੁਛ ਹੋ ਜਾਂਦਾ ਹਨਾ।
ਹਾਂ ਹਾਂ।
ਤੇ ਮਿੱਤਰੋ ਤੁਹਾਨੂੰ ਚੰਗੇ ਦੁੱਧ ਵਾਲੀ ਮੈਂ ਦਿਖਾਈ ਆ, ਠੀਕ ਹੈ, ਐ ਨਹੀਂ ਹੈਗਾ ਵੀ ਲਿਬੜੀ ਤਿਬੜੀ ਜੀ ਨਾ ਮੰਨਿਓ, ਤੇ ਦੁੱਧ ਵਾਲੀ ਆ ਗਾਂ ਵੀ ਦੁੱਧ ਵਾਲੀ ਆ। ਠੀਕ ਆ, ਤੇ ਦੱਸਿਓ ਫਿਰ ਕਮੈਂਟ ਕਰਕੇ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ।